ਜੀ ਭੈਣ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਜੀ, ਮੇਰਾ ਨਾਮ ਚੰਪਾ ਰਾਣੀ, ਮੈਂ ਮਿਆਣੀ ਝਮੇਲਾ ਤੋਂ ਵਸਨੀਕ ਹਾਂ। ਮੈਨੂੰ ਪਿੰਡ ਦਿਆਂ ਲੋਕਾਂ ਨੇ ਕੀਮਤੀ ਵੋਟ ਪਾ ਕੇ ਕਾਮਯਾਬ ਕੀਤਾ। ਮੈਂ ਪਿੰਡ ਦੇ ਨਗਰ ਖੇੜੇ ਦੀ ਬਿਲਕੁਲ ਦੋਨੇ ਹੱਥ ਜੋੜ ਕੇ ਧੰਨਵਾਦੀ ਹਾਂ। ਮੈਂ ਵਿਸ਼ਵਾਸ ਦਿੰਦੀ ਹਾਂ ਵੀ ਮੈਂ ਪਿੰਡ ਦੇ ਵਿੱਚ ਪੂਰੇ ਮਨੋਚਿੱਤ ਨਾਲ ਪਿੰਡ ਦਾ ਵਿਕਾਸ ਕਰਾਂਗੀ।
ਉਹ ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣ?
ਜੀ, ਉਹ ਤੇ ਮੈਂ ਨਹੀਂ ਵੇਰਵਾ ਦੇਣਾ ਚਾਹੁੰਦੀ ਵੀ ਜੋ ਉਹਨਾਂ ਨੇ ਕੰਮ ਕੀਤੇ ਕਿ ਨਹੀਂ ਕੀਤੇ, ਮੈਂ ਆਪਣਾ ਹੀ ਜਵਾਬਦਾਰੀ ਦੇਵਾਂਗੀ। ਮੈਂ ਆਪਣੇ ਬਿਲਕੁਲ ਪ੍ਰੇਮ ਭਾਵ ਦੇ ਨਾਲ ਦਿਲੋਂ ਮਿੱਥ ਕੇ ਪਿੰਡ ਦਾ ਵਿਕਾਸ ਕਰਾਂਗੀ ਔਰ ਕਰ ਰਹੀ ਹਾਂ। ਮੈਂ ਜੰਝ ਘਰ ਦੇ ਵਿੱਚ ਚਾਰ ਦੀਵਾਰੀ ਕੀਤੀ ਹੈ ਔਰ ਚੂਨਾ ਕਰਵਾਇਆ, ਪੇਂਟ ਕਰਵਾਇਆ, ਸਟੇਜ ਬਣਵਾਈ। ਹੁਣ ਮੈਂ ਹੋਰ ਵੀ ਜਿੰਨੇ ਵੀ ਕੰਮ ਹੋਣਗੇ, ਮੈਂ ਲੜੀਵਾਰ ਕੰਮ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੀ।
ਉਹ ਸਰਪੰਚ ਸਾਹਿਬ, ਤੁਸੀਂ ਆਮ ਦੇਖਿਆ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ ਤੋ ਇੱਕ ਲਾਈਟਾਂ ਲੱਗੀਆਂ ਹੁੰਦੀਆਂ ਨੇ, ਫੁੱਲ ਬੂਟੇ ਲੱਗੇ ਹੁੰਦੇ ਨੇ। ਜਦੋਂ ਪਿੰਡ ਦੇ ਅੰਦਰ ਇੰਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ, ਨੌਜਵਾਨਾਂ ਵਾਸਤੇ ਓਪਨ ਜਗ੍ਹਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਸਹੂਲਤ ਹੈਗੀ ਜਾਂ ਫੈਸਿਲਿਟੀ ਹੈਗੀ?
ਨਹੀਂ ਜੀ, ਸਾਡੇ ਪਿੰਡ ਇਹੋ ਜਿਹੀ ਕੋਈ ਸਹੂਲਤ ਨਹੀਂ ਹੈਗੀ, ਪਰ ਮੈਂ ਕੋਸ਼ਿਸ਼ ਜ਼ਰੂਰ ਕਰਾਂਗੀ ਪਿੰਡ ਦੇ ਵਿੱਚ ਝੂਲੇ ਲਵਾਏ ਜਾਣਗੇ, ਪਿੰਡ ਦੇ ਵਿੱਚ ਵਿਕਾਸ ਵਧੀਆ ਹੋਏਗਾ, ਸੜਕਾਂ ਬਣਨਗੀਆਂ ਔਰ ਲਾਈਟਾਂ ਲਵਾਵਾਂਗੀ ਔਰ ਗਲੀਆਂ ਨਾਲੀਆਂ ਦਾ ਮੈਂ ਸਾਫ਼ ਸਫਾਈ ਕਰਾਂਗੀ ਔਰ ਬਣਵਾਵਾਂਗੀ ਵੀ। ਔਰ ਛੱਪੜ ਦਾ ਕੰਮ ਲੱਗੇ ਦਾ ਸਾਡੇ, ਗੰਦਾ ਨਾਲਾ ਜਿਹੜਾ ਪਾਣੀ ਜਾਂਦਾ ਹੈ, ਉਹਦਾ ਦਿਨ ਰਾਤ ਕੰਮ ਕਰਵਾ ਰਹੀ ਹਾਂ ਮੈਂ।
ਉਹ ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ।
ਹਾਂਜੀ।
ਸੋ ਕੀ ਲੱਗਦਾ ਤੁਹਾਨੂੰ ਵੀ ਜਿਹੜੇ ਤੁਹਾਡੇ ਪਿੰਡ ਦੀ ਸਮੱਸਿਆ ਹੈਗੀ ਆ?
ਹਾਂਜੀ, ਹੈਗੀ ਹੈ ਜੀ। ਸਾਡੇ ਪਿੰਡ ਦੇ ਵਿੱਚ ਰਾਸ਼ਨ ਕਾਰਡ ਕਾਫੀ ਲੋਕਾਂ ਦੇ ਨਹੀਂ ਬਣੇ ਦੇ। ਮੈਂ ਕੋਸ਼ਿਸ਼ ਕਰਨੀ ਆ ਕਿ ਸਾਡੇ ਪਿੰਡ ਦੇ ਰਾਸ਼ਨ ਕਾਰਡ ਬਣਨੇ ਚਾਹੀਦੇ ਆ। ਇਹ ਸੁਵਿਧਾ ਗੌਰਮੈਂਟ ਵੱਲੋਂ ਸਾਨੂੰ ਹਰ ਇੱਕ ਨੂੰ ਸਹੂਲਤ ਹੋਣੀ ਚਾਹੀਦੀ ਹੈ।
ਜੀ ਸਰਪੰਚ ਸਾਹਿਬ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਈ ਜਾਂਦਾ। ਸੋ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਜੀ, ਮੈਂ ਤਾਂ ਤਕਰੀਬਨ ਸਾਰੇ ਗਰੀਬ ਜਨਤਾ ਨੂੰ ਕੰਮ ਦਿੱਤੇ ਦਾ, ਬੋਲੇ ਦਾ, ਉਹਨਾਂ ਨੂੰ ਕੰਮ ਕਰ ਵੀ ਰਹੇ ਆ। ਸਾਡੇ ਪਿੰਡ ਦੇ ਵਿੱਚ ਕੰਮ ਚੱਲ ਰਿਹਾ ਨਰੇਗਾ ਦਾ। ਔਰ ਜਿਹੜੇ ਕੋਈ ਰਹਿ ਵੀ ਗਏ ਹੋਣਗੇ, ਉਹਨਾਂ ਦਾ ਅਗਲੀ ਜਿਹੜਾ ਪਾਉਂਦੇ ਆ, ਆਮ ਜਰਾਸ ਪਾਉਂਦੇ ਆ, ਉਹਦੇ ਵਿੱਚ ਉਹਨਾਂ ਦਾ ਨਾਂ ਦਿੱਤਾ ਜਾਏਗਾ।
ਅੱਛਾ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ?
ਉਹ ਵੀ ਤਾਂ ਕੋਸ਼ਿਸ਼ ਮੇਰੀ ਪੂਰੀ ਹੈ। ਮੈਂ ਐਜੂਕੇਸ਼ਨ ਵਾਸਤੇ ਵੀ ਬੱਚਿਆਂ ਦੀ ਚੰਗੀ ਸੋਚ ਰੱਖਦੀ ਹਾਂ ਵੀ ਬੱਚੇ ਵਾਸਤੇ ਝੂਲੇ ਲੱਗਣ, ਬੱਚੇ ਠੀਕ ਤਰੀਕੇ ਨਾਲ ਪੜ੍ਹਨ, ਉਹਨਾਂ ਦੀ ਭਵਿੱਖ ਵਧੀਆ ਬਣੇ। ਪਰ ਸਾਡੇ ਪਿੰਡ ਵਿੱਚ ਕੋਈ ਡਿਸਪੈਂਸਰੀ ਨਹੀਂ ਹੈ, ਕੋਈ ਗੇਮ ਗਰਾਊਂਡ ਨਹੀਂ ਹੈ ਖੇਡਣ ਵਾਸਤੇ ਬੱਚਿਆਂ ਵਾਸਤੇ।
ਸੋ ਗਰਾਊਂਡ ਦੀ ਗੱਲ ਕੀਤੀ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ।
ਹਾਂਜੀ।
ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਮੈਂ ਚਾਹੁੰਦੀ ਹਾਂ ਵੀ ਪਿੰਡ ਦੇ ਵਿੱਚ ਜਿਹੜੇ ਨੌਜਵਾਨ ਬੱਚੇ ਜਾਂ ਛੋਟੇ ਬੱਚੇ ਜਿਹੜੇ ਜਵਾਨ ਹੋ ਰਹੇ ਆ, ਉਹਨਾਂ ਨੂੰ ਖੇਡ ਦਾ ਸਮਾਨ ਲਿਆ ਕੇ ਦਿੱਤਾ ਜਾਵੇ, ਕਿੱਟ ਲਿਆ ਕੇ ਦਿੱਤੀ ਜਾਵੇ। ਮੈਂ ਦੇਵਾਂਗੀ ਔਰ ਲਿਆ ਕੇ ਦਿੱਤੇ ਵੀ ਹੈਗੇ ਆ ਮੈਂ। ਹਾਂ, ਉਹਨਾਂ ਬੱਚੇ ਮੇਰੇ ਖੇਡਣ, ਨਸ਼ਿਆਂ ਦੇ ਵਿਰੁੱਧ ਚੱਲ ਕੇ ਅਤੇ ਖੇਡਾਂ ਵਾਸਤੇ ਧਿਆਨ ਦੇਣ।
ਸਰਪੰਚ ਸਾਹਿਬ, ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਆ। ਤੁਹਾਡੇ ਪਿੰਡ 'ਚ ਕਿੰਨੇ ਕੱਚੇ, ਉਹਨਾਂ ਨੇ ਕਿੰਨੇ ਫਾਰਮ ਨਵੇਂ ਭਰੇ ਗਏ?
ਜੀ, ਮੈਂ ਕੋਈ 10-12 ਭਰੇ ਹੋਣੇ, 10-12 ਫਾਰਮ ਭਰੇ ਆ। ਸਾਡੇ ਪਿੰਡ ਦੇ ਵਿੱਚ ਪੁਰਾਣੇ ਵੀ ਗਰਾਂਟਾਂ ਜਿਹੜੀਆਂ ਪਾਸ ਹੋਈਆਂ ਆ ਘਰ ਮਕਾਨਾਂ ਵਾਸਤੇ ਪੱਕੇ, ਉਹ ਬਣ ਰਹੇ ਆ ਔਰ ਅੱਗੇ ਵੀ ਮੈਂ ਕੋਈ 10-12 ਘਰਾਂ ਦੇ ਫਾਰਮ ਭਰੇ ਆ।
ਸਰਪੰਚ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਜੀ, ਮੈਂ ਤਾਂ ਇਹੋ ਸੋਚਦੀ ਹਾਂ ਵੀ ਬੱਚਿਆਂ ਨੂੰ ਔਰ ਸਭ ਪਰਿਵਾਰ ਨੂੰ, ਸਾਰੀ ਦੁਨੀਆ ਨੂੰ ਇਸ ਵਿਰੁੱਧ ਚੱਲਣਾ ਚਾਹੀਦਾ। ਨਸ਼ਿਆਂ ਦੇ ਵਿਰੁੱਧ ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ। ਨਸ਼ੇ ਵਿਰੁੱਧ ਸਾਨੂੰ ਕੰਮ ਕਰਨੇ ਚਾਹੀਦੇ। ਜੋ ਵੀ ਕੋਈ ਨਸ਼ਾ ਕਰਦਾ, ਮੇਰੇ ਤੱਕ ਗੱਲ ਪਹੁੰਚਾਉਣ, ਮੈਂ ਉਹਨਾਂ ਨੂੰ ਰੋਕਣ ਦੀ ਜਾਂ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕਰਾਂਗੀ।
ਸੋ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਵਿੱਚ ਠੀਕ ਆ ਮਤਲਬ ਕੋਈ?
ਹਾਂਜੀ, ਸਾਡੇ ਪਿੰਡ ਵਿੱਚ ਤਕਰੀਬਨ ਲੋਕੀ ਠੀਕ ਹੈ।
ਜੀ। ਮਤਲਬ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਸੋ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਤੋਂ ਗਰੀਬ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਆਪ ਜੀ ਦੀ ਅਗਵਾਈ ਤੇ ਕਿਵੇਂ ਉਪਰਾਲਾ ਕੀਤਾ ਜਾਏਗਾ?
ਜੀ, ਜੋ ਮੇਰੇ ਆਧਾਰ 'ਤੇ ਕੰਮ ਹੋਏਗਾ, ਮੈਂ ਤਾਂ ਜ਼ਰੂਰ ਕਰਾਂਗੀ, ਪਰ ਅਜੇ ਤੱਕ ਕੋਈ ਸਹੂਲਤ ਮੈਨੂੰ ਆਈ ਹੈ ਨਹੀਂ, ਕੋਈ ਗਰਾਂਟ ਨਹੀਂ ਆਈ, ਕੋਈ ਕੁਛ ਨਹੀਂ ਆਇਆ। ਪਰ ਜੋ ਆਏਗਾ, ਮੈਂ ਪਿੰਡ ਦੇ ਭਵਿੱਖ ਵਾਸਤੇ, ਪਿੰਡ ਦੀ ਉਸਾਰੀ ਵਾਸਤੇ ਜ਼ਰੂਰ ਦਿਲੋਂ ਮਿੱਥ ਕੇ ਸਹਿਯੋਗ ਦੇਵਾਂਗੀ ਔਰ ਬੱਚਿਆਂ ਨੂੰ ਆਪਣੇ ਹੀ ਬੱਚਿਆਂ ਵਾਂਗ ਸਮਝਾਂਗੀ।
ਜੀ, ਮਤਲਬ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਜੀ, ਉਹਨਾਂ ਨੂੰ ਤੇ ਮੈਂ ਪਹਿਲੀ ਗੱਲ ਹੈ ਕੋਸ਼ਿਸ਼ ਇਹੋ ਕਰਾਂਗੀ ਵੀ ਮੇਰੇ ਤੇ ਉਹਨਾਂ ਨੂੰ ਮੈਂ ਖੁਦ ਹੀ ਪਿੰਡ ਵਿੱਚ ਨਿਪਟਾਉਣ ਦੀ ਕੋਸ਼ਿਸ਼ ਕਰਾਂ, ਥਾਣੇ ਕਚਹਿਰੀਆਂ ਵਿੱਚ ਨਾ ਜਾਣ ਅਤੇ ਜੋ ਕੋਈ ਜ਼ਬਰਦਸਤੀ ਜਾਂਦਾ ਵੀ ਹੈਗਾ ਤਾਂ ਉਹਨਾਂ ਦਾ ਵੀ ਮੈਂ ਮਸਲਾ ਹੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗੀ ਔਰ ਜਿੱਥੋਂ ਤੱਕ ਕਿ ਮੇਰੇ ਅਹੁਦੇ ਤੱਕ ਹੀ ਗੱਲ ਮੁੱਕ ਜਾਵੇ।
ਸਭ ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ।
ਹਾਂਜੀ।
ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਇਹੋ ਚਾਹੁੰਦੀ ਹਾਂ ਕਿ ਮੈਂ ਆਪਣੇ ਜੋ 5-6 ਸਾਲ ਦੇ ਵਿੱਚ ਸਰਪੰਚ ਬਣੀ ਰਹਾਂ ਔਰ ਹਰ ਇੱਕ ਨੂੰ ਇੱਕ ਨਜ਼ਰ ਨਾਲ ਦੇਖਾਂ, ਪਰਮਾਤਮਾ ਦਾ ਖੌਫ ਖਾ ਕੇ ਚੰਗੇ ਕੰਮ ਕਰਾਂ। ਮੇਰੇ ਹੱਥੋਂ ਕੋਈ ਮਾੜਾ ਕੰਮ ਨਾ ਹੋਵੇ, ਨਾ ਹੀ ਮੈਨੂੰ ਪਰਮਾਤਮਾ ਇਹੋ ਜਿਹਾ ਮਾੜਾ ਕੰਮ ਕਰਨ ਦਾ ਬੁੱਧੀ ਪਾਵੇ। ਚੰਗਾ ਕੰਮ ਕਰਾਂ, ਮੇਰਾ ਪਿੰਡ ਉੱਚੀ ਉਸਾਰੀ ਦੇ ਨਾਲ ਅੱਗੇ ਵਧੇ।